ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਵਾਏ ਗਏ ਨੌਜਵਾਨ ਦੀ ਭੇਦ ਭਰੀ ਹਾਲਤ 'ਚ ਹੋਈ ਮੌਤ। ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੇ ਪੁੱਤ ਨੂੰ ਕੇਂਦਰ ਸੰਚਾਲਕਾਂ ਵੱਲੋਂ ਲਗਾਤਾਰ ਕੁੱਟਮਾਰ ਕਰਕੇ ਤਸੀਹੇ ਦੇਣ ਕਰਕੇ ਉਸ ਦੀ ਮੌਤ ਹੋਈ ਹੈ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਦਾ ਭਰੋਸਾ ਦਿੱਤਾ ਹੈ। ਪਿੰਡ ਸਰਾਵਾਂ ਬੋਦਲਾ ਵਿਖੇ ਇੱਕ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਮਲੋਟ ਦੇ ਇੱਕ ਨੌਜਵਾਨ ਦੀ ਬੀਤੀ ਰਾਤ ਏਮਜ਼ ਹਸਪਤਾਲ ਬਠਿੰਡਾ ਵਿਖੇ ਮੌਤ ਹੋ ਗਈ ਹੈ। ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੇ ਲੜਕੇ ਦੀ ਮੌਤ ਕੇਂਦਰ ਸੰਚਾਲਕਾਂ ਵੱਲੋਂ ਲਗਾਤਾਰ ਕੀਤੀ ਗਈ ਕੁੱਟਮਾਰ ਤੇ ਤਸੀਹੇ ਦੇਣ ਕਰਕੇ ਹੋਈ ਹੈ। ਉਧਰ ਇਸ ਮਾਮਲੇ ਵਿੱਚ ਕਬਰਬਾਗ ਪੁਲਿਸ ਵੱਲੋਂ ਜਾਂਚ ਉਪਰੰਤ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ, ਜਦਕਿ ਨਸ਼ਾ ਛੁਡਾਊ ਕੇਂਦਰ ਦੇ ਪ੍ਰਬੰਧਕਾਂ ਤੇ ਕਾਰਵਾਈ ਲਈ ਉਹਨਾਂ ਕਿਹਾ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੇਗਾ ਕਿ ਮੌਤ ਦੇ ਅਸਲ ਕਾਰਨ ਕੀ ਸੀ। ਥਾਣਾ ਮੁਖੀ ਤੁਰੰਤ ਕਾਰਵਾਈ ਕਰਨ ਦੀ ਥਾਂ ਪਰਿਵਾਰ ਨੂੰ 20 ਦਸੰਬਰ ਤੱਕ ਦਾ ਇੰਤਜ਼ਾਰ ਕਰਨ ਦਾ ਭਰੋਸਾ ਦਿੰਦੇ ਰਹੇ ਤੇ ਪੋਸਟਮਾਰਟਮ ਦੀ ਉਡੀਕ ਕਰਨ ਲਈ ਕਿਹਾ। ਇਸ ਸੰਬੰਧ ਮਲੋਟ ਦੇ ਸਿਵਲ ਹਸਪਤਾਲ ਵਿੱਚ ਨੌਜਵਾਨ ਦੇ ਪੋਸਟਮਾਰਟਮ ਲਈ ਆਏ ਮ੍ਰਿਤਕ ਅਮਰਜੀਤ ਸਿੰਘ ਦੀ ਪਤਨੀ ਕਮਲਜੀਤ ਕੌਰ ਤੇ ਮ੍ਰਿਤਕ ਦੇ ਪਿਤਾ ਜੋਗਿੰਦਰ ਸਿੰਘ ਨੇ ਦੱਸਿਆ।
ਮੇਰਾ ਨਾਮ ਜੋਗਿੰਦਰ ਸਿੰਘ ਹੈ, ਮਲੋਟ ਦੇ ਰਹਿਣ ਵਾਲਾ, 2 ਨੰਬਰ ਗਲੀ ਪਟੇਲ ਨਗਰ। ਮੈਂ ਆਪਦੇ ਲੜਕੇ ਨੂੰ ਸੈਂਟਰ 'ਚ ਕਰਾਇਆ ਸੀ ਆਪਣੇ ਸਰਾਵਾਂ ਬੋਦਲਾ, ਤੇ 5000 ਰੁਪਇਆ ਮਹੀਨਾ ਮੈਂ ਦਿੰਦਾ ਸੀ ਜੀ। ਤੇ ਇੱਕ ਵਾਰੀ ਮੈਂ ਗਿਆ ਵੀ ਮੈਨੂੰ ਮਿਲਣ ਨਹੀਂ ਦਿੱਤਾ ਉਹਨਾਂ ਨੂੰ, ਤੇ ਪੈਸੇ ਵਾਸਤੇ ਫੋਨ ਕਰਦੇ ਸੀ, ਬਾਕੀ ਹੋਰ ਕਿਸੇ ਵਾਸਤੇ ਫੋਨ ਨਹੀਂ ਕਰਦੇ ਸੀਗੇ।
ਤੁਹਾਨੂੰ ਐਵੇਂ ਨਹੀਂ ਦੱਸ ਕਿਵੇਂ?
ਹਾਂਜੀ, ਤੇ ਜਿਸ ਟਾਈਮ ਤੇ ਅਸੀਂ 5 ਮਹੀਨਿਆਂ ਬਾਅਦ ਅਸੀਂ ਲੈਣ ਗਏ ਆ, ਤੇ ਅਸੀਂ ਆਪਦੀ ਬੜੀ ਖੁਸ਼ੀ ਨਾਲ ਗਏ ਆ, ਯਾਨੀ ਕਿ ਅਸੀਂ ਕਹੇ ਚਲੋ ਜੀ ਜਾ ਕੇ ਲਿਆਈਏ ਆਪਦੇ ਬੱਚੇ ਨੂੰ ਤੇ ਆਪਦੇ ਦੇਖਭਾਲ ਕਰਾਂਗੇ ਉਹਦੀ ਚੰਗੀ, ਯਾਨੀ ਕਿ ਸੇਵਾ ਕਰਾਂਗੇ। ਤੇ ਜਦੋਂ ਉਹਨਾਂ ਨੇ ਬਾਹਰ ਕੱਢਿਆ ਜੀ, ਪਹਿਲੀ ਤਾਂ ਸਾਨੂੰ ਬਹੁਤ ਟਾਈਮ ਬਾਅਦ ਬਾਹਰ ਕੱਢਿਆ, ਉਹਨੂੰ ਲਿਆਂਦਾ। ਪਹਿਲੋਂ ਅੰਦਰ ਉਹਨੂੰ ਦੱਸੇ, ਮੁੰਡਾ ਦੱਸਦਾ ਸੀ ਖੁਦ ਕਿ ਮੈਨੂੰ ਕਹਿੰਦੇ ਕਿ ਤੁਰ ਕੇ ਜਾ ਅੰਦਰੋਂ
ਕੁੱਟਾ ਮਾਰ ਕਰ ਲਿਆ।
ਤੇ ਨਹੀਂ ਤਾਂ ਕੁੱਟਾਂਗੇ। ਕੁੱਟਿਆ ਵੀ ਹੈਗਾ। ਨਾਲੇ ਦੂਜਾ ਬੰਦਾ ਇੱਕ ਮੈਨੂੰ ਕਹਿੰਦਾ ਆਵਾਜ਼ਾਂ ਆਉਂਦੀਆਂ ਯਾਰ ਕੋਈ ਕੋਈ, ਤੇ ਅਸੀਂ ਗੌਰ ਨਹੀਂ ਕੀਤੀ ਇਸ ਗੱਲ ਦੀ। ਆਵਾਜ਼ਾਂ ਆਉਂਦੀਆਂ ਸੀਗੀਆਂ ਤੇ ਅਸੀਂ ਗੌਰ ਨਹੀਂ ਕੀਤੀ ਗੱਲ ਦੀ। ਜਿਸ ਟਾਈਮ ਤੇ ਫਿਰ ਉਹ ਅੰਦਰੋਂ ਤਿੰਨ ਜਣੇ ਲੈ ਕੇ ਆਏ, ਦੋ ਜਣੇ ਨੇ ਮੋਢਿਆਂ ਤੋਂ ਫੜਿਆ। ਮੁੰਡੇ ਦਾ ਹਾਲ ਐ ਬਹੁਤ ਭੈੜਾ ਹਾਲ, ਹੱਦ ਤੋਂ ਜ਼ਿਆਦਾ, ਅੱਖਾਂ ਸੁੱਜੀਆਂ ਹੋਈਆਂ, ਗਿੱਟੇ ਸੁੱਜੇ ਹੋਏ ਉਹਦੇ, ਤੇ ਉਹਦੇ ਤੋਂ ਨਾ ਤੁਰਿਆ ਨਾ ਜਾਵੇ ਤੇ ਨਾ ਕੁਝ ਵੀ ਹੋਏ। ਬਾ ਉਹਨਾਂ ਨੇ ਚੱਕ ਕੇ ਉਹਨਾਂ ਨੇ ਗੱਡੀ 'ਚ ਦੁਬਾਰਾ ਸਿੱਟ ਗਏ, ਤੇ ਸਾਨੂੰ ਤਾਂ ਅਸੀਂ ਤਾਂ ਬੰਦਾ ਹੀ ਨਹੀਂ ਪਛਾਣਿਆ ਹੈਗਾ, ਬੰਦਾ ਕੌਣ ਹੈ।
ਜਦੋਂ ਤੁਸੀਂ ਹਸਪਤਾਲ ਆਏ ਹੋ, ਮੁੰਡੇ ਨੇ ਕੁਝ ਦੱਸਿਆ ਤੁਹਾਨੂੰ ਸੈਂਟਰ ਬਾਰੇ ਵੀ ਕਿ ਸੈਂਟਰ ਮੇਰੇ ਕਿਸ ਤਰ੍ਹਾਂ?
ਹਾਂਜੀ, ਹਾਂ, ਉਹ ਕਹਿੰਦਾ ਕਿ ਬਹੁਤ ਮਾੜਾ ਸਲੂਕ ਕਰਦੇ ਆ ਜੀ।
ਬਹੁਤ ਮਾੜਾ ਸਲੂਕ।
ਕੀ ਕਿਸ ਤਰ੍ਹਾਂ ਦਾ ਮਾੜਾ ਸਲੂਕ ਕਰਦੇ ਆ?
ਕੁੱਟਦੇ ਮਾਰਦੇ ਆ ਜੀ।
ਰੋਟੀ ਪਾਣੀ ਵੀ ਨਹੀਂ ਦਿੰਦੇ।
ਠੀਕ ਹੈ।
ਹਾਂਜੀ, ਕੁੱਟਦੇ ਮਾਰਦੇ ਆ ਤੇ ਬਹੁਤ ਭੈੜਾ ਹਾਲ ਕਰਦੇ ਆ। ਉਹ ਇੱਕ ਦੋ ਮੁੰਡਿਆਂ ਬਾਰੇ ਹੋਰ ਵੀ ਗੱਲ ਕਰੀ ਜਾਂਦੇ ਕਿ ਮਰਦੇ ਦਮ ਤਾਈਂ ਉਹ ਕਹਿ ਕੇ ਗਿਆ, ਉਹ ਮੁੰਡਿਆਂ ਨੂੰ ਲੈ ਆਓ ਜਾ ਕੇ।
ਠੀਕ ਹੈ।
ਹਾਂਜੀ ਬੀਬੀ ਜੀ, ਕੀ ਨਾਮ ਹੈ ਤੁਹਾਡਾ ਜੀ?
ਕਮਲ।
ਕੀ ਗੱਲਬਾਤ ਹੋਈ ਹੈ ਜੀ ਤੁਸੀਂ?
ਹਾਂਜੀ।
ਕੀ ਗੱਲ ਹੋਈ? ਕੀ ਤੁਹਾਡੇ ਘਰ ਵਾਲੇ ਦਾ ਕੀ ਨਾਮ ਹੈ ਤੇ ਕੀ ਗੱਲ?
ਅਮਰਜੀਤ।
ਹਾਂਜੀ, ਕੀ ਗੱਲ ਹੋਈ ਉਹਨਾਂ ਨਾਲ ਜੀ?
ਉਹ ਕਹਿੰਦੇ ਵੀ ਦੂਜਾ ਕੀ ਨਾਂ ਅਸੀਂ ਸੈਂਟਰ 'ਚ ਭੇਜਿਆ ਹੋਇਆ ਸੀ, ਲੈਣ ਗਏ ਸੀ ਰਾਜੀ ਖੁਸ਼ੀ ਅਸੀਂ ਸਾਰਾ।
ਕਿਹੜੇ ਕਿੱਥੇ ਸੈਂਟਰ 'ਚ ਭੇਜਿਆ ਸੀ?
ਸਰਾਵਾਂ ਬੋਤਲਾਂ।
ਅੱਛਾ ਜੀ।
ਹਾਂਜੀ।
ਹੁਣ ਦੱਸੋ ਕੀ ਗੱਲਬਾਤ ਹੋਈ ਉੱਥੇ, ਕੀ ਗੱਲਬਾਤ ਹੋਈ?
ਦੱਸ ਦਿਨ ਕੁੱਟ ਮਾਰ ਹੋਈ
ਉੱਥੇ ਕੁੱਟ ਮਾਰ ਕਹਿੰਦੇ ਮੈਨੂੰ, ਕਹਿੰਦੇ ਵੀ ਹੋਈ ਆ, ਕਮਲ ਮੈਨੂੰ ਮਾਰਿਆ, ਠੰਡੇ ਪਾਣੀ 'ਚ ਡਰਮ 'ਚ ਮੈਨੂੰ ਡੁਬਾਉਂਦੇ ਰਹੇ ਆ। ਤੇ ਦੂਸਰਾ ਕੀ ਨਾਲ ਲੈਂਦੇ ਉਹਨਾਂ ਨੇ ਧੱਕਾ ਮਾਰ ਕੇ ਵੀ ਅੰਦਰੋਂ ਲਿਆਏ ਆ ਤੇ ਅੱਗੋਂ ਮੈਂ ਫੜ ਲਿਆ, ਫਿਰ ਸਾਡੀ ਪਛਾਣ 'ਚ ਨਹੀਂ ਆਇਆ ਸਾਡਾ ਬੰਦਾ।
ਦੱਸ ਦਿਨ ਪਾਪਾ, ਤੁਸੀਂ ਵੀ ਦੱਸ ਦਿਓ ਆਪਾ
ਹਾਂ, ਜਦੋਂ ਮਿਲਣ ਜਾਂਦੇ ਸੀ ਤੇ ਮਿਲਾਉਂਦੇ ਨਹੀਂ ਹੁੰਦੇ ਸੀ।
ਕੀ ਕਹਿੰਦੇ ਸੀਗੇ ਜੀ ਅੱਗੋਂ ਤੁਹਾਨੂੰ?
ਹਾਂਜੀ, ਕਹਿੰਦੇ ਸੀ ਅੱਜ ਅਸੀਂ ਮਿਲਾ ਨਹੀਂ ਸਕਦਾ, ਸਾਡਾ ਕੋਈ ਹੈ ਹੀ ਨਹੀਂ।
ਅੱਛਾ, ਕਿੰਨੇ ਵਾਰੀ ਤੁਸੀਂ ਗਏ ਹੋ ਮਿਲਣ ਉਹਨਾਂ ਨੂੰ ਜੀ?
ਹਾਂਜੀ। 2-3 ਵਾਰੀ ਗਏ ਆ ਜੀ।
ਸਾਡੇ ਮੱਥੇ ਨਹੀਂ ਲਾਇਆ ਉਹਨਾਂ ਨੇ ਕੱਲ।
ਮੱਥੇ ਨਹੀਂ ਲਾਉਂਦੇ ਸੀ ਤੇ ਗੱਲ ਕਰਵਾਉਂਦੇ ਸੀ,
ਠੀਕ ਹੈ,
ਕਿੰਨੇ ਪੈਸੇ ਲੈਂਦੇ ਸੀ?
ਪਤਾ ਨਹੀਂ ਕਿਹਦੇ ਨਾਲ ਕਰਾਉਂਦੇ ਸੀ ਤੇ ਕਿਹਦੇ ਨਾਲ ਨਹੀਂ। ਮੈਂ ਕਹਿੰਦੀ ਸੀ ਸੋਨੂੰ ਦੀ ਆਵਾਜ਼ ਨਹੀਂ ਹੈਗੀ।
ਠੀਕ ਹੈ। ਜਦੋਂ ਫੋਨ ਤੇ ਗੱਲ ਕਰਾਉਂਦੇ ਸੀ।
ਹਾਂਜੀ ਹਾਂਜੀ।
ਠੀਕ ਹੈ।
ਇਹ ਕਿੰਨੇ ਪੈਸੇ ਲੈਂਦੇ ਸੀ ਤੁਹਾਡੇ ਤੋਂ ਇਹ?
ਜੀ 5000 ਲੈਂਦੇ,
8000 ਚ ਗੱਲ ਹੋਈ ਸੀਗੀ ਪਰ 5000 ਮਹੀਨੇ ਦਾ।
ਹਾਂਜੀ,
8000 ਚ ਗੱਲ ਹੋਈ ਸੀ, 5000 ਦਾ ਅਸੀਂ ਦਿੰਦੇ ਸੀ ਮਹੀਨੇ ਦਾ। ਸਾਨੂੰ ਇਹ ਵੀ ਕਹਿੰਦੇ ਸੀ ਅਸੀਂ ਸਾਰੇ ਪੈਸੇ ਦੇ ਚੁੱਕੇ ਸੀ, ਸਿਰਫ 5000 ਦੇਣਾ ਸੀ। ਸਾਨੂੰ ਅੱਗੋਂ ਕਹਿੰਦੇ ਜੇ ਅਸੀਂ ਆਖਿਆ ਸਾਨੂੰ ਟਾਈਮ ਦਿਓ ਇੱਕ ਦਿਨ ਦਾ, ਪਰਸੋਂ ਸਾਡੇ ਤੋਂ ਪੈਸੇ ਲੈ ਲਿਓ। ਉਹ ਅੱਗੋਂ ਕਹਿੰਦੇ ਸੀ ਚੱਲ ਜਿੱਦਣ ਪੈਸੇ ਦੇਣ ਜਾਓ ਆਓਗੇ ਨਾ, ਉੱਦਣ ਹੀ ਆਉਦਾ ਬੰਦਾ ਲੈ ਜਿਓ।
ਬਹੁਤ ਮਾੜੀ ਕੰਡੀਸ਼ਨ ਸੀ ਮਹਾਰਾਜ, ਪਛਾਣ ਚ ਨਹੀਂ ਆ ਰਿਹਾ।
ਬਹੁਤ ਬੁਰੀ ਹਾਲਤ ਸੀ, ਸਾਡੀ ਪਛਾਣ 'ਚ ਨਹੀਂ ਆ ਰਿਹਾ ਸੀ ਇਹ ਸਾਡਾ ਮੁੰਡਾ। ਪਹਿਲਾਂ ਅਸੀਂ ਬਹੁਤ ਸੋਹਣਾ ਭੇਜਿਆ ਸੀ ਤੇ ਬਾਅਦ 'ਚ ਉਹਨਾਂ ਨੇ ਸਾਨੂੰ ਬਹੁਤ ਉਹਦੀ
ਵੀਡੀਓ ਹੈਗੀ ਸਾਡੇ ਕੋਲ।
ਵੀ ਉਹਦੀ ਇੰਨੀ ਕੰਡੀਸ਼ਨ ਨਹੀਂ ਸੀ ਵੀ ਸਹੀ ਤਰੀਕੇ ਨਾਲ ਗੱਲ ਵੀ ਕਰ
ਬੇਹਾਲਤ ਦਿੱਤਾ।
ਇਹ ਇਹੋ ਜਿਹੀ ਹਾਲਤ ਉਹਦੀ,
ਜਦੋਂ
ਕੱਲ
ਇਹ ਇਸ ਤਰ੍ਹਾਂ ਦੀ ਹਾਲਤ ਉਹਦੀ ਕੁੱਟਮਾਰ ਨਾਲ ਹੋਈ ਹੈ ਜਾਂ ਵੈਸੇ ਕਮਜ਼ੋਰੀ ਕਰਕੇ ਹੋਈ ਹੈ ਜੀ?
ਨਹੀਂ ਜੀ, ਕੁੱਟ ਮਾਰਨ ਨਾਲ ਉਹਦੀ ਮੌਤ ਹੋਈ ਆ ਤੇ ਅਸੀਂ ਘੱਲਿਆ ਸੀ ਵੀ ਉਹ ਵਧੀਆ ਬਣ ਕੇ ਆਊਗਾ, ਵਧੀਆ ਸਿਹਤ ਉਹਦੀ ਬਣ ਕੇ ਆਊਗੀ, ਸੁਧਾਰ ਵਾਸਤੇ ਘੱਲਿਆ ਸੀ।
ਨਹੀਂ, ਕਮਜ਼ੋਰੀ ਕਰਕੇ ਨਹੀਂ ਹੋਈ,
ਨੌਜਵਾਨ ਹੱਟਾ ਕੱਟਾ ਮੁੰਡਾ ਸੀਗਾ ਜੀ, ਵਧੀਆ ਘੱਲਿਆ ਸੀਗਾ।
ਹਾਂਜੀ।
ਕੁੱਟਮਾਰ ਨਾ ਹੋਈ ਜੀ, ਮਾੜਾ ਕਰਮ ਮਹਾਰਾਜ ਕਹਿਣਾ।
ਜਦੋਂ
ਉਹ ਬਾਬੇ ਦੀ
ਜੀ ਅਸੀਂ ਇਹ ਗੱਲ ਪੁਲਿਸ ਨੂੰ ਕਹੀ ਹੈ ਵੀ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਵੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ। ਬਾਕੀ ਅਸੀਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਗੱਲ ਕਹੀ ਵੀ ਉੱਥੇ ਉਹਨਾਂ ਦੇ ਸੈਂਟਰ ਦੇ ਵਿੱਚ ਇੱਕ ਵਾਰੀ ਹੋਰ ਵੀ ਕਈ ਸੈਂਟਰ ਜਿਹੜੇ ਖੁੱਲ੍ਹੇ ਆ, ਨਜਾਇਜ਼ ਖੁੱਲ੍ਹੇ ਆ, ਉਹਨਾਂ 'ਚ ਜਾ ਕੇ ਉਹਨਾਂ ਦੀ ਤਫਤੀਸ਼ ਕੀਤੀ ਜਾਵੇ ਵੀ ਕਿਵੇਂ ਰਹਿ ਰਹੇ ਆ ਤੇ ਕਿਵੇਂ ਨਹੀਂ ਰਹਿ ਰਹੇ।
ਇੱਥੇ ਕਿੰਨੇ ਕੁ ਹੋਰ ਬੱਚੇ ਹੈਗੇ ਜਿਹੜੇ?
ਇੱਥੇ ਜੀ ਹੋਣਗੇ ਲਗਭਗ ਕਿੰਨੇ ਕੁ ਬੰਦੇ ਹੋਣਗੇ ਉੱਥੇ?
50-60।
50-60 ਬੰਦੇ ਹੋਣਗੇ ਉੱਥੇ ਲੜਕੇ ਸ਼ਾਇਦ ਮੇਰੇ ਖਿਆਲ ਨਾਲ, ਮਤਲਬ ਪੱਕਾ ਨਹੀਂ ਹੋਏਗਾ ਵੀ ਹੋਣਗੇ ਇੰਨੇ ਕੁ ਬੰਦੇ ਇੱਥੇ।
ਉਹਦੇ ਸਿਵਲ ਹਸਪਤਾਲ ਵਿੱਚ ਪੁਲਿਸ ਨੂੰ ਇਹ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੋਸ਼ ਲਾਇਆ ਕਿ ਸੈਂਟਰ ਸੰਚਾਲਕਾਂ ਵੱਲੋਂ ਉਹਨਾਂ ਦੇ ਪੁੱਤ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਕਰਕੇ ਉਹਨਾਂ ਦਾ ਪੁੱਤ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਹਾਂ।
ਪੁਲਿਸ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦੀ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਸਕਦਾ, ਪਰ ਕੀ ਕਹਿਣਾ ਪੁਲਿਸ ਦਾ, ਕੀ ਕਾਰਵਾਈ ਕੀਤੀ ਆ, ਆਓ ਸੁਣਦੇ ਹਾਂ। ਹਾਂਜੀ ਸਰ, ਇੱਕ ਮੁੰਡੇ ਦੀ ਡੈਥ ਹੋਈ ਹੈ, ਕਹਿੰਦੇ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਉਹਦੀ ਕੁੱਟਮਾਰ ਕੀਤੀ ਗਈ ਬੇਰਹਿਮੀ ਨਾਲ, ਹਾਲਤ ਵਿਗੜਨ ਤੋਂ ਬਾਅਦ ਹਸਪਤਾਲ 'ਚ ਮੌਤ ਹੋ ਗਈ ਹੈ। ਕੀ ਮਾਮਲਾ ਜੀ ਇਹ?
ਇਹ ਕਮਲਜੀਤ ਕੌਰ ਨੇ ਸਾਨੂੰ ਬਿਆਨ ਲਿਖਾਇਆ ਜੀ ਹੁਣ ਵੀ ਇੱਦਾਂ ਕਰਕੇ ਮੇਰੇ ਘਰ ਵਾਲਾ ਜਿਹੜਾ ਨਸ਼ਾ ਕਰਦਾ ਸੀ, ਉਹਦਾ ਨਾਮ ਅਮਰਜੀਤ ਹੈ।
ਉਹਨੂੰ ਸਰਾਵਾਂ ਬੋਦਲਾਂ ਨਸ਼ਾ ਛਡਾਊ ਕੈਂਪ ਦੇ ਵਿੱਚ ਰੱਖਿਆ ਸੀ ਤੇ 16 ਤਰੀਕ ਨੂੰ ਉੱਥੋਂ 16/12 ਨੂੰ ਲੈ ਕੇ ਆਏ। ਉਹਦੀ ਹਾਲਤ ਜਿਹੜੀ ਨਾਜ਼ੁਕ ਸੀ ਜ਼ਿਆਦਾ। ਬਿਆਨ ਦੇ ਮੁਤਾਬਕ ਉਹਨੂੰ ਟੀਬੀ ਦੀ ਸ਼ਿਕਾਇਤ ਵੀ ਸੀ ਪਹਿਲਾਂ, ਤੇ ਕੋਈ ਕਹਿੰਦੇ ਮੈਂ ਰਸਤੇ ਦੇ ਵਿੱਚ ਉਹਨੂੰ ਦੱਸਿਆ ਵੀ ਮੇਰੀ ਇਹਨਾਂ ਨੇ ਕੁੱਟਮਾਰ ਕੀਤੀ ਆ। ਹੁਣ ਗੋਡ ਨੋ ਉਹਨਾਂ ਨੂੰ ਦੱਸਿਆ ਜਾਂ ਨਹੀਂ ਦੱਸਿਆ, ਪਰ ਦੌਰਾਨੇ ਇਲਾਜ ਉਹਦੀ ਮੌਤ ਹੋ ਗਈ ਸੀ 17 ਤਰੀਕ ਨੂੰ।
ਠੀਕ ਹੈ।
ਉਹਦੀ ਕੱਲ੍ਹ ਅਸੀਂ ਡੈੱਡ ਬੋਡੀ ਇੱਥੇ ਲੈ ਕੇ ਆਏ ਹਾਂ ਸਿਵਲ ਹਸਪਤਾਲ ਮਲੋਟ। ਅੱਜ ਉਹਦਾ ਪੋਸਟਮਾਰਟਮ ਹੋਣਾ ਹੈ। ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਹੋਈ ਦੌਰਾਨੇ ਕਾਜ਼ ਆਫ ਡੈਥ ਤੋਂ ਜੋ ਵੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਵਾਂਗੇ।
ਪਰਿਵਾਰ ਨੇ ਸੈਂਟਰ ਵਾਲਿਆਂ ਤੇ ਤਾਂ ਦੋਸ਼ ਲਾਇਆ ਕੁੱਟਮਾਰ ਕਰਨ ਦੇ।
ਦੇਖੋ ਜੀ, ਦੋਸ਼ ਤਾਂ ਸਾਰੇ ਲਾਉਂਦੇ, ਹਰ ਇੱਕ ਬੰਦਾ ਕਹਿ ਸਕਦਾ ਉਹਦਾ ਰਾਈਟ ਹੈ ਲਾਤਾ, ਤਾਂ ਫਿਰ ਕੀ ਹੋ ਗਿਆ? ਜਦੋਂ ਅਸੀਂ ਪੋਸਟਮਾਰਟਮ ਕਰਾਵਾਂਗੇ ਉਸ ਤੋਂ ਬਾਅਦ ਜੋ ਬੋਰਡ ਬਣਾ ਕੇ ਜੋ ਵੀ ਕਾਰਵਾਈ ਹੋਈ ਸੀ ਅਮਲ ਚ ਲਿਆਵਾਂਗੇ।
ਇਸ ਤਰ੍ਹਾਂ ਜਿਵੇਂ ਸੈਂਟਰ ਚੱਲ ਰਿਹਾ ਸਰਾਵਾਂ ਬੋਦਲਾਂ ਜੀ, ਉਹ ਇੱਕ ਡੇਰੇ ਦੇ ਵਿੱਚ ਚਲਾਇਆ ਜਾ ਰਿਹਾ ਹੈਗਾ।
ਜੀ ਜੀ।
ਇਹਦੀ ਪੜਤਾਲ ਨਹੀਂ ਹੋਣੀ ਚਾਹੀਦੀ ਜੀ ਕਿ ਕਿਸ ਤਰ੍ਹਾਂ, ਕਿਉਂਕਿ ਅਣਅਧਿਕਾਰਤ ਚੱਲੀ ਜਾਂਦੇ ਆ ਜੀ ਕਿੱਥੋਂ?
ਦੇਖੋ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਅਣਅਧਿਕਾਰਤ ਹੈ ਜਾਂ ਨਹੀਂ, ਉਹ ਤਾਂ ਸਿਵਲ ਪ੍ਰਸ਼ਾਸਨ ਹੈ ਦਾ ਸਿਵਲ ਹਸਪਤਾਲ ਵਾਲਿਆਂ ਦਾ ਕੰਮ ਹੈ, ਉਹ ਉਹਨਾਂ ਦੀ ਰਾਈਟ ਹੈ, ਜੋ ਉਹ ਕਰਨਗੇ ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ।
ਠੀਕ ਹੈ ਜੀ, thank you.